ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਇੱਕ ਕਲਿੱਪ ਵਾਇਰਲ ਹੋ ਰਿਹਾ, ਜਿਸ ਦੇ ਵਿੱਚ Diljit Dosanjh ਨਜ਼ਰ ਆ ਰਹੇ ਨੇ ਤੇ ਉਸ ਕਲਿੱਪ ਦੇ ਵਿੱਚ ਖਾਸ ਤੌਰ ਤੇ Diljit Dosanjh ਜਿਹੜੇ ਨੇ ਉਹ ਬਾਰਡਰ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਨੇ, ਜਿਸ ਦੇ ਵਿੱਚ ਗਾਣਾ ਚੱਲ ਰਿਹਾ ਹੈ ਘਰ ਕਬ ਆਓਗੇ। ਇਹ ਜੋ ਕਲਿੱਪ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ, ਉਸ ਦੇ ਨਾਲ Diljit Dosanjh ਦੇ ਨਾਲ ਜੁੜੀਆਂ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਤੇ ਜਿੱਥੇ ਇਹ ਵੱਡੀ ਗੱਲ ਹੈ ਕਿ Diljit Dosanjh ਜਿਹੜੇ ਨੇ ਇੱਕ ਵਾਰ ਦੁਬਾਰਾ ਫਿਰ ਬਾਰਡਰ ਫਿਲਮ ਦੀ ਉਸ ਸ਼ੂਟਿੰਗ ਦੇ ਵਿੱਚ ਦੇਖੇ ਜਾ ਰਹੇ ਨੇ, ਤੇ ਜਿਸ ਦੇ ਨਾਲ ਵਿਰੋਧੀਆਂ ਨੂੰ ਝਟਕਾ ਤਾਂ ਲੱਗਿਆ ਹੀ ਹੈ, ਪਰ ਇਸ ਦੇ ਨਾਲ ਨਾਲ ਦਲਜੀਤ ਦੇ ਜਿਹੜੇ ਅਫਵਾਹਾਂ ਸੀ ਕਿ ਬਾਰਡਰ ਫਿਲਮ ਦੇ ਵਿੱਚ ਉਹ ਕੰਮ ਨਹੀਂ ਕਰਨਗੇ, ਉਹਨਾਂ ਦੇ ਉੱਤੇ ਵਿਰਾਮ ਜ਼ਰੂਰ ਲੱਗ ਗਿਆ। ਤੇ ਇਸ ਦੇ ਨਾਲ Diljit Dosanjh ਦੀ ਜਿਹੜੀ ਇਹ ਫਿਲਮ ਹੈ Border 2, ਉਸ ਦੇ ਵਿੱਚ ਹੁਣ ਉਹਨਾਂ ਦੀ ਵਾਪਸੀ ਹੋ ਚੁੱਕੀ ਹੈ ਤੇ ਇਸ ਵੇਲੇ Diljit Dosanjh ਜਿਹੜੇ ਹੁਣ ਉਹ Border 2 ਦੇ ਵਿੱਚ ਵੀ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਦੂਜੇ ਪਾਸੇ ਜਿਹੜਾ ਵਿਰੋਧੀਆਂ ਨੂੰ ਵੱਡਾ ਝਟਕਾ ਲੱਗਿਆ ਉਹ ਇਹ ਹੈ ਕਿ ਜਿਸ ਦੇ ਵਿੱਚ ਸਰਦਾਰ ਜੀ 3, ਜਿਹੜੀ ਕਿ ਵਿਵਾਦਾਂ ਦੇ ਦੌਰਾਨ ਵੀ ਸੁਪਰ ਡੁਪਰ ਹਿੱਟ ਹੋ ਚੁੱਕੀ ਹੈ, ਤੇ ਉਸ ਦੇ ਵਿੱਚ Diljit Dosanjh ਦੇ ਜਿਹੜੇ ਲਈ ਵਿਵਾਦ ਖੜਾ ਕੀਤਾ ਗਿਆ ਸੀ, ਆਖਰ ਪਾਕਿਸਤਾਨ ਦੀ ਅਦਾਕਾਰਾ ਹਾਨੀਆ ਅਮੀਰ ਦੇ ਲਈ ਜੋ ਵਿਵਾਦ ਸੀ ਉਸ ਅਦਾਕਾਰਾ ਉੱਤੇ ਹੋਇਆ ਤੇ Diljit Dosanjh ਦਾ ਬਾਈਕਾਟ ਕੀਤਾ ਗਿਆ ਤੇ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ, ਤਾਂ ਨਾ ਹੀ ਦਲਜੀਤ ਨੇ ਭਾਰਤ ਵਿੱਚ ਫਿਲਮ ਰਿਲੀਜ਼ ਕੀਤੀ। ਤਾਂ ਉਸ ਤੋਂ ਬਾਅਦ ਜਦ ਹੁਣ ਇਹ ਕਲਿੱਪ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਇਆ ਤਾਂ ਉਸ ਦੇ ਨਾਲ ਦਲਜੀਤ ਦੇ ਫੈਨਸ ਨੂੰ ਬਹੁਤ ਖੁਸ਼ੀ ਹੋਈ ਹੈ। ਤੇ ਉਸ ਤੋਂ ਇਲਾਵਾ ਜਿਹੜਾ FWICE ਹੈ, ਯਾਨੀ ਕਿ ਜੇ ਆਪਾਂ ਦੇਖਿਆ ਜਾਵੇ ਤਾਂ Federation of Western Indian Cine Employees ਹੈ, ਜਿਸ ਦੇ ਪ੍ਰਧਾਨ ਨੇ BN Tiwari, ਉਹਨਾਂ ਦਾ ਕਹਿਣਾ ਇਹ ਹੈ ਕਿ Imtiaz Ali ਤੇ ਭੂਸ਼ਣ ਕੁਮਾਰ, ਜੋ ਕਿ ਫਿਲਮ ਦੇ ਨਿਰਦੇਸ਼ਕ ਨੇ, ਉਹਨਾਂ ਦੇ ਵੱਲੋਂ ਉਹ BN Tiwari ਨੂੰ ਇੱਕ ਪੱਤਰ ਲਿਖਿਆ ਗਿਆ ਸੀ, ਯਾਨੀ ਕਿ FWICE ਨੂੰ, ਜਿਸ ਦੇ ਵਿੱਚ ਦਲਜੀਤ ਦੇ ਬਾਰੇ ਵਿੱਚ ਇਜਾਜ਼ਤ ਮੰਗੀ ਗਈ ਸੀ। ਤੇ ਨਾਲ ਉਸ ਤੋਂ ਬਾਅਦ BN Tiwari ਦਾ ਬਿਆਨ ਸਾਹਮਣੇ ਆ ਗਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਇਹ ਭਾਰਤ, ਮਾਫ ਕਰਨਾ, ਭੂਸ਼ਣ ਕੁਮਾਰ ਤੇ Imtiaz Ali ਦੇ ਵੱਲੋਂ ਇੱਕ ਪੱਤਰ ਜਿਹੜਾ ਉਹਨਾਂ ਦੇ ਕੋਲ ਆਇਆ ਸੀ, ਜਿਸ ਦੇ ਵਿੱਚ ਦਲਜੀਤ ਦੇ ਬਾਰੇ ਵਿੱਚ ਇਜਾਜ਼ਤ ਮੰਗੀ ਗਈ ਸੀ। ਤਾਂ ਉਸ ਤੋਂ ਬਾਅਦ BN Tiwari ਨੇ ਇਹ ਕਿਹਾ ਕਿ ਇਹ ਜਿਹੜਾ ਆਦੇਸ਼ ਸੀ ਜਾਂ ਉਸ ਦਾ ਬਾਈਕਾਟ ਕਰਨ ਦਾ ਆਦੇਸ਼ ਸੀ ਉਹ ਵਾਪਸ ਲੈ ਲਿਆ ਗਿਆ ਤੇ ਹੁਣ Diljit Dosanjh ਦੇ ਉੱਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਨਹੀਂ ਹੈ। ਤਾਂ ਪਰ ਦੂਜੇ ਪਾਸੇ ਇਹ ਵੀ ਹੈ ਕਿ ਇੱਕ ਫਿਲਮ ਨਿਰਮਾਤਾ ਨੇ ਅਸ਼ੋਕ ਪੰਡਿਤ, ਜਿਨ੍ਹਾਂ ਦੇ ਵੱਲੋਂ ਅਜੇ ਵੀ ਦਲਜੀਤ ਦੇ ਨਾਲ ਨਾਰਾਜ਼ਗੀ ਦਿਖਾਈ ਜਾ ਰਹੀ ਹੈ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦਲਜੀਤ ਨੂੰ ਬੇਸ਼ੱਕ Border 2 ਦੇ ਵਿੱਚ ਜਾਂ FWICE ਨੇ ਆਪਣਾ ਫੈਸਲਾ ਵਾਪਸ ਲੈ ਲਿਆ ਜਾਂ ਆਦੇਸ਼ ਵਾਪਸ ਲੈ ਲਿਆ, ਪਰ ਉਹ ਦਲਜੀਤ ਦੇ ਨਾਲ ਭਵਿੱਖ ਦੇ ਵਿੱਚ ਵੀ ਕਦੇ ਕੰਮ ਨਹੀਂ ਕਰਨਗੇ ਤੇ ਕਦੇ ਵੀ ਦਲਜੀਤ ਨੂੰ ਆਪਣੀਆਂ ਫਿਲਮ ਦੇ ਵਿੱਚ ਉਹ ਨਹੀਂ ਲੈਣਗੇ, ਤੇ ਨਾਲ ਹੀ ਦਲਜੀਤ ਦੇ ਬਾਰੇ ਜਿਹੜਾ ਉਹਨਾਂ ਦਾ ਸਹਿਯੋਗ ਹੈ ਉਹ ਹਮੇਸ਼ਾ ਜਾਰੀ ਰਹੇਗਾ। ਤਾਂ ਇਸ ਸਭ ਦੇ ਚੱਲਦੇ ਹੁਣ ਦਲਜੀਤ ਦੀ ਜਿਹੜੀ ਫਿਲਮ ਹੈ Border 2, ਉਹਦੇ ਵਿੱਚ ਹੁਣ ਦਿਲਜੀਤ ਫਿਰ ਨਜ਼ਰ ਆਉਣਗੇ। ਤੇ ਜਿਹੜਾ ਸੋਸ਼ਲ ਮੀਡੀਆ ਉੱਤੇ ਕਲਿੱਪ ਵਾਇਰਲ ਹੋਇਆ, ਇਸ ਦੇ ਨਾਲ ਦਿਲਜੀਤ ਦੁਬਾਰਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ। ਤੇ ਇਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਜਿਹੜੀ Border 2 ਫਿਲਮ ਹੈ, ਉਸ ਦੇ ਵਿੱਚ Sunny Deol, ਵਰੁਣ ਧਵਨ ਤੇ ਅਹਾਨ ਸ਼ੈਟੀ ਤੇ ਨਾਲ ਦਾ Diljit Dosanjh ਇਸ ਮੁੱਖ ਭੂਮਿਕਾ ਦੇ ਵਿੱਚ ਦਿਖਣਗੇ। ਤੇ ਇਹ ਫਿਲਮ ਜਿਹੜੀ ਹੈ ਉਹ 23 ਜਨਵਰੀ 2026 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਸੋਸ਼ਲ ਮੀਡੀਆ ਦੇ ਉੱਤੇ ਜੋ ਕਲਿੱਪ ਵਾਇਰਲ ਹੋਇਆ, ਉਸ ਦੇ ਨਾਲ Diljit Dosanjh ਫਿਰ ਸੁਰਖੀਆਂ ਦੇ ਵਿੱਚ ਨੇ। ਇੱਕ ਵਾਰ ਫਿਰ Diljit Dosanjh border 2 ਦੀ ਸ਼ੂਟਿੰਗ ਦੀ ਦੁਬਾਰਾ ਸ਼ੁਰੂ ਕਰ ਚੁੱਕੇ ਨੇ ਤੇ ਹੁਣ ਫਿਰ ਇੱਕ ਵਾਰ ਦੋਸਾਂਝਾਂ ਵਾਲਾ ਗੜਕੇਗਾ।